ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਵੀਰ ਜੀ ਤੁਹਾਡੇ ਲਈ ਤਿੰਨ ਪੀਸ ਲੈ ਕੇ ਆਏ ਆ ਜੀ ਗਿਆਰਾਂ ਸਾਢੇ ਛੇ ਦੇ। ਜਿਵੇਂ ਇਹ ਟਰਾਲੀ ਦੀ ਗੱਲ ਕਰੀਏ ਜੀ, ਦਸ ਇੰਚੀ ਚਾਸੀ ਦੇ ਵਿੱਚ ਹੈ ਜੀ, ਦਸ ਨਟੀ ਹੱਬ ਲੱਗੀ ਵੀ ਹੈ ਜੀ ਟਰਾਲੀ ਨੂੰ, ਡੇਢ ਕਿਲੋ ਵਾਲਾ ਜੀ ਥੱਲੇ ਚੈਨਰ ਲੱਗਿਆ ਹੋਇਆ ਹੈਗਾ, ਤਿੰਨ ਫੁੱਟਾ ਬੈੱਡ ਹੈ ਜੀ, ਦੋ ਫੁੱਟ ਵਾੜ, ਪੂਰੀ ਵਧੀਆ ਟਰਾਲੀ ਤਿਆਰ ਹੋਈ ਵੀ ਹੈ ਜੀ। ਤੇ ਇੱਧਰ ਆ ਗਈ ਜੀ ਗਿਆਰਾਂ ਸਾਢੇ ਛੇ ਫਿਰ ਤੋਂ, ਦਸ ਇੰਚੀ ਚਾਸੀ ਦੇ ਵਿੱਚ ਜੀ, ਦਸ ਨਟੀ ਹੱਬ ਦੇ ਵਿੱਚ ਹੈ ਜੀ, ਐਮ ਸੀ ਦਾ ਥੱਲੇ ਚੈਨਰ ਲੱਗਿਆ ਹੋਇਆ ਜੀ ਟਰਾਲੀ ਨੂੰ, ਮੂਹਰੇ ਬਿੱਡੀ ਬੁੱਢੀ ਲੱਗੀ ਹੋਈ ਹੈ ਜੀ, ਸੌਂਫੀਆ ਪੌੜੀ। ਮਗਰ ਜੀ ਇਹਦੇ ਚਾਰ ਦੋ ਦਾ ਚੈਨਰ ਲੱਗਿਆ ਹੋਇਆ ਜੀ ਡਾਲੇ ਨੂੰ। ਵਧੀਆ ਪੇਂਟ ਕੁਆਲਿਟੀ ਹੈ ਜੀ ਟਰਾਲੀ ਦੀ। ਇੱਧਰ ਆ ਗਈ ਜੀ ਪੁਰਾਣੀ ਟਰਾਲੀ, ਇਹ ਦਸ ਇੰਚੀ ਚਾਸੀ ਦੇ ਵਿੱਚ ਹੈ ਜੀ, ਦਸ ਨਟੀ ਹੱਬ ਦੇ ਵਿੱਚ ਹੈ ਜੀ। ਸਾਰੀ ਚਾਸੀ ਭਰੀ ਹੋਈ ਹੈ ਜੀ ਟਰਾਲੀ ਦੀ ਇਹਦੀ। ਕੱਚਾ ਜਿਹਾ ਕੰਮ ਨਹੀਂ ਕਰਾਇਆ ਹੋਇਆ ਵੀਰ ਜੀ ਇਹਦਾ, ਪੂਰੀ ਚੰਗੀ ਤਰ੍ਹਾਂ ਕੰਮ ਹੋਇਆ ਹੋਇਆ ਜੀ ਟਰਾਲੀ ਦਾ। ਥੱਲੇ ਪੂਰਾ ਹੈਵੀ ਚੈਨਰ ਲੱਗਿਆ ਹੋਇਆ ਜੀ ਐਮ ਸੀ ਦਾ। ਚਾਰੇ ਪਾਸੇ ਜਾਲੀ ਇਹਦੇ ਲੱਗੀ ਹੋਈ ਹੈ ਜੀ, ਸਟੀਲੀ ਜਾਲੀ ਹੈ ਜੀ। ਏਰੀਆ ਜੀ ਆਪਣਾ ਬਰਨਾਲਾ, ਪਿੰਡ ਕਰਮਗੜ੍ਹ ਜੀ। ਫ਼ੋਨ ਨੰਬਰ ਜੀ ਪਚਾਨਵੇਂ ਨੌ ਸੌ ਤੇਈ ਸਤਾਈ ਜ਼ੀਰੋ ਚੌਦਾਂ। ਕਿਸੇ ਵੀ ਵੀਰ ਨੇ ਕੋਈ ਵੀ ਟਰਾਲੀ ਬਾਰੇ ਜਾਂ ਟਰਾਲੇ ਬਾਰੇ ਜਾਣਕਾਰੀ ਲੈਣੀ ਹੋਵੇ, ਜਿਵੇਂ ਗਿਆਰਾਂ ਸਾਢੇ ਛੇ, ਬਾਰਾਂ ਸਾਢੇ ਛੇ, ਚੌਦਾਂ ਸੱਤ, ਸੋਲਾਂ ਸੱਤ ਦੀ, ਤਾਂ ਆਪਣੇ ਇਸ ਨੰਬਰ ਤੇ ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਧੰਨਵਾਦ ਜੀ।